ਬਹੁਤ ਸੋਹਣੀ ਲੋਕੇਸ਼ਨ ਆ, ਬਹੁਤ ਪਿਆਰੀ ਹੈ। ਦੇਖੋ ਕਿੰਨਾ ਸ਼ਾਨਦਾਰ ਵਿਊ ਆ। ਇਸ ਟਾਈਮ ਜਿੱਥੇ ਆਪਾਂ ਜਾ ਰਹੇ ਹਾਂ, ਇੱਥੇ ਆ ਕੇ ਹੁਣ ਪਹਾੜ ਬਾਹਲੇ ਯੂਨੀਕ ਜਿਹੇ ਹੋ ਗਏ, ਬੜੇ ਖੜਵੇਂ ਜਿਹੇ ਪਹਾੜ ਆ ਤੇ ਸੋਹਣਾ ਵਿਊ ਬਣਦਾ ਇੱਥੇ। ਛੋਟੇ ਛੋਟੀਆਂ ਗੈਲਰੀਆਂ ਜੀਆਂ ਆ, ਕਮਾਲ ਦੀ ਗੱਲਬਾਤ ਆ। ਉਹ ਤੇਰੀਆਂ ਮੇਰੀਆਂ ਗੱਲਾਂ ਤੇ ਨਾਲ ਪਾਣੀ ਦੀਆਂ ਛੱਲਾਂ, ਉਹ ਯਾਰਾ ਕਿਆ ਹੀ ਬਾਤਾਂ ਨੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਅੱਜ ਆਪਾਂ ਜਾ ਰਹੇ ਹਾਂ ਇੱਕ ਬਹੁਤ ਸੋਹਣੀ ਲੋਕੇਸ਼ਨ ਦੇ ਉੱਤੇ, ਇਹ ਲੇਕ ਦੇ ਉੱਪਰ, ਜਿਸ ਦੇ ਇੱਕ ਸਾਈਡ ਲੇਕ ਹੈ, ਇੱਕ ਸਾਈਡ ਪਹਾੜ ਆ। ਬਹੁਤ ਸੋਹਣਾ ਟਰੈਕ ਬਣਿਆ ਹੋਇਆ ਸਾਈਕਲ ਵਾਲਿਆਂ ਵਾਸਤੇ ਤੇ ਤੁਰ ਕੇ ਜਾਣ ਵਾਲਿਆਂ ਵਾਸਤੇ। ਬਹੁਤ ਸੋਹਣੀ ਥਾਂ ਹੈ, ਦਿਖਾਉਂਦੇ ਤੁਹਾਨੂੰ ਅੱਜ ਦੇ ਰੰਗ ਢੰਗ ਉੱਥੇ ਸਾਰੇ। ਤੇ ਮੇਰੇ ਨਾਲ ਜਾਊਗਾ ਜੋਬਨ, ਰਸਮ ਤੇ ਅਮਨ। ਬਸ ਓਏ, ਬੱਸ ਕਰ, ਤੁਸੀਂ ਇੱਥੇ ਹੀ ਥੱਕ ਜਾਣਾ, ਉੱਥੇ ਤੁਰ ਕੇ ਵੀ ਜਾਣਾ। ਤੁਰ ਲੂੰਗੀ? ਜੇ ਕਿਹਾ ਨਾ ਪਾਪਾ ਗੋਦੀ ਚੱਕ ਲਓ, ਘਨੇੜੀ ਚੱਕ ਲਓ, ਫਿਰ ਚਟਾਕਾ ਫਿਰ ਨਜ਼ਰ। ਇੱਕ ਆ ਪਤਾ ਨਹੀਂ ਕਿਆ ਕਰੀ ਜਾਂਦਾ ਇਹ। ਦੇ ਪੁੱਤ, ਮੈਂ ਵੀ ਲਾਉਣੀ ਕਰੀਮ, ਮੈਂ ਵੀ ਲਾਉਣੀ ਆ। ਉਹ ਸਤਰਾਦਾ ਵੀ ਜਮਾਂ ਹੀ ਪੀਕੋ ਲਈ ਆ। ਉਹ ਦੇਖ ਪਹਾੜਾਂ ਦੇ, ਹਾਂ, ਥੱਲੇ ਪੁੱਤ ਪਹਾੜਾਂ ਦੇ, ਆਪਾਂ ਉੱਪਰ ਨਹੀਂ ਜਾਣਾ ਅੱਜ, ਪਹਾੜਾਂ ਦੇ ਨਾਲ ਨਾਲ ਜਾਣਾ ਆਪਾਂ ਨੇ ਅੱਜ।
ਮੈਂ ਜਾਣਾ ਪਹਾੜ ਤੇ।
ਮੈਂ ਨਹੀਂ ਜਾਣਾ ਪਹਾੜ ਤੇ, ਪਹਾੜੇ ਦੱਸਦਾ।
ਪਾਪਾ। ਹੈਂ?
ਹਾਂ ਪੁੱਤ।
ਲਾਗੋ ਚੱਲਿਆ।
ਉਹ ਤਾਂ ਲਾਗੋ ਵੀ ਆ, ਪਹਾੜ ਵੀ ਆ, ਸਾਰਾ ਕੁਝ ਹੈ ਅੱਜ।
ਪਹਾੜਾਂ ਤੇ ਚੱਲਿਆ।
ਹਾਂ, ਮਾੜਾ ਜਿਹਾ ਚੁੱਪ ਕਰ ਜਾ ਹੁਣ, ਰਸਤਾ ਪਰ ਹੀ ਕਲੋਜ਼ ਥੋੜਾ ਜਿਹਾ, ਚੁੱਪ ਕਰ ਜਾ। ਹਾਂ। ਲੋ ਜੀ, ਆਪਾਂ ਆਪਣੀ ਲੋਕੇਸ਼ਨ ਵੱਲ ਜਾ ਰਹੇ ਸੀ, ਰਸਤੇ ਵਿੱਚ ਰੁਕਿਆ ਮਾੜਾ ਜਿਹਾ ਆਹ ਵਿਊ ਜਿਹਾ ਦੇਖਣ ਵਾਸਤੇ, ਬੜਾ ਪਿਆਰਾ ਲੱਗ ਰਿਹਾ। ਇਹ ਆਪਾਂ ਪ੍ਰਾਤੀਕੋ ਪਿੰਡ ਤੋਂ ਬਾਹਰ ਆਏ ਥੋੜਾ ਜਿਹਾ ਇੱਧਰ ਨੂੰ, ਇਹ ਲੇਕ, ਸ਼ਹਿਰ ਈਜ਼ੋਏ ਵੱਲ ਨੂੰ। ਤੇ ਰਸਤੇ ਦੇ ਵਿੱਚ ਆ ਸਾਹਮਣੇ ਸਾਰਨਿਕੋ ਸ਼ਹਿਰ ਆ ਸਾਰਾ, ਜਿਹੜਾ ਪਿੱਛੇ ਫਸਿਆ ਹੋਇਆ ਦੇਖ ਰਹੇ ਹੋ, ਬੜਾ ਸੋਹਣਾ ਲੱਗ ਰਿਹਾ, ਬੜਾ ਸ਼ਾਨਦਾਰ ਵਿਊ ਆ। ਅੱਜ ਦਿਨ ਵੀ ਬਹੁਤ ਸੋਹਣਾ ਲੱਗਿਆ ਹੋਇਆ। ਤੇ ਬਾਕੀ ਜਿਹੜੀ ਲੋਕੇਸ਼ਨ ਤੇ ਆਪਾਂ ਨੇ ਜਾਣਾ, ਉਹ ਤਾਂ ਹੈ ਉਹ ਬਾਕਮਾਲ ਆ। ਰਸਮ, ਜਾਣਾ ਬਰਫ਼ ਤੇ?
ਹਾਂਜੀ, ਬਰਫ਼ ਤੇ ਨਹੀਂ ਜਾਣਾ।
ਸ਼ਿਵਲੋਜ਼ਾ। ਬੜਾ ਇਟਾਲੀਅਨ ਆ। ਓ ਮਾਈ ਗੌਡ। ਲੋ ਜੀ, ਗੈਲਰੀ ਚੋਂ ਹਨੇਰੇ ਚੋਂ ਬਾਹਰ ਨਿਕਲਦੇ ਨੇ ਜਦੋਂ, ਇੱਕ ਬੜਾ ਪੂਰਾ ਸ਼ਾਨਦਾਰ ਵਿਊ ਦੇਖਣ ਨੂੰ ਮਿਲਦਾ ਆਪਾਂ ਨੂੰ। ਜਿਹੜਾ ਰੋਡ ਤੋਂ ਅਸੀਂ ਸਿਲੈਕਟ ਕਰਿਆ, ਇਹ ਰੋਡ ਵਾਕਈ ਬਹੁਤ ਪਿਆਰਾ, ਬਹੁਤ ਸੋਹਣਾ, ਬਹੁਤ ਪਿਆਰੇ ਵਿਊ ਆਉਂਦੇ ਆ। ਰਸਤੇ ਵਿੱਚ ਇੱਕ ਦੋ ਜਗ੍ਹਾ ਗੱਡੀ ਰੋਕੀ ਵੀ ਸੀ ਅਸੀਂ, ਖੜੇ ਵੀ ਸੀ। ਬੜਾ ਘੈਂਟ ਹੈ ਯਾਰ।
ਪਰ ਕਿਵੇਂ ਦੇਖੂਗੇ ਨੇੜੇ ਤੋਂ?
I gotta get.
ਲੋ ਜੀ, ਜਿੱਥੇ ਹੁਣ ਆਪਾਂ ਨੇ ਇਸ ਟਾਈਮ ਗੱਡੀ ਖੜ੍ਹਾਈ ਹੈ, ਇੱਥੇ ਲੋਕੇਸ਼ਨ ਬਹੁਤ ਜ਼ਿਆਦਾ ਪਿਆਰੀ ਹੈ। ਜਦੋਂ ਇੱਥੇ ਖੜ੍ਹ ਕੇ ਆਪਾਂ ਇੱਥੇ ਦਾ ਆਲਾ ਦੁਆਲਾ ਦੇਖਦੇ ਹਾਂ ਤਾਂ ਕੁਝ ਇਸ ਤਰ੍ਹਾਂ ਦਾ ਵਿਊ ਬਣਦਾ ਹੈ। ਤੇ ਥੱਲੇ ਹੈਗੀ ਲੇਕ ਇਜ਼ੋਏ, ਇਹ ਤੋਂ ਆਪਾਂ ਹੁਣ ਕਾਫੀ ਉਚਾਈ ਤੇ ਫਿਰ ਰਹੇ ਹਾਂ ਇਸ ਟਾਈਮ। ਬਹੁਤ ਸੋਹਣੀ ਲੋਕੇਸ਼ਨ ਹੈ, ਬਹੁਤ ਪਿਆਰੀ ਹੈ। ਦੇਖੋ ਕਿੰਨਾ ਸ਼ਾਨਦਾਰ ਵਿਊ ਆ, ਅਮੇਜ਼ਿੰਗ ਗੱਲਬਾਤ ਆ ਪੂਰੀ। ਉੱਥੇ ਨਹੀਂ। ਲੋ ਜੀ, ਆਪਾਂ ਨੂੰ ਜਿਹੜੀ ਪਾਰਕਿੰਗ ਆ ਉਹ ਰੋਡ ਦੇ ਉੱਪਰ ਹੀ ਮਿਲ ਗਈ ਆ। ਗੈਲਰੀ ਆ, ਗੈਲਰੀ ਚੋਂ ਨਿਕਲਦੇ ਸਾਰ ਇੱਥੇ ਪਾਰਕਿੰਗ ਮਿਲ ਗਈ। ਤੇ ਹੁਣ ਇੱਥੇ ਕਰਦੇ ਆਪਾਂ ਪਾਸੇ ਯਾਤਰਾ। ਇਹ ਤਕਰੀਬਨ 5-6 ਕਿਲੋਮੀਟਰ ਲੰਬਾ ਹੈ, ਲੇਕ ਦੇ ਨਾਲ ਨਾਲ ਜਾਂਦਾ। ਦਿਖਾਉਂਦੇ ਤੁਹਾਨੂੰ, ਬਹੁਤ ਸੋਹਣੀ ਲੋਕੇਸ਼ਨ ਹੈ। ਚੱਲੀਏ ਬੱਚਿਓ?
ਹਾਂਜੀ।
ਤਾਂ ਨਹੀਂ ਜਾਣਾ? ਬਾਏ ਫਿਰ। ਲੋ ਜੀ, ਇਹ ਪਿੰਡ ਚੋਂ ਸਟਾਰਟ ਹੁੰਦਾ ਉਹ ਵੀ ਜਿਹੜਾ ਟਰੈਕ ਹੈ Vello, 200 ਮੀਟਰ ਥੱਲੇ ਪਿੰਡ ਰਹਿ ਗਿਆ। ਆਪਾਂ ਨੇ ਪਾਰਕਿੰਗ ਥੋੜ੍ਹੀ ਜਿਹੀ ਉੱਪਰ ਲਾਤੀ। ਆਹ ਹੈਗਾ ਚਰਚ ਦਾ ਇੱਧਰ ਘੰਟਾ ਘਰ ਤੇ ਪਿੱਛੇ ਲੇਕ, ਲੇਕ ਦੇ ਵਿੱਚ ਪੈਂਦਾ ਸੂਰਜ ਤੇ ਆਲੇ ਦੁਆਲੇ ਪਹਾੜ ਇਸ ਟਾਈਮ ਆਪਣੇ ਬਿਲਕੁਲ ਸਾਹਮਣੇ ਨੇ। ਕਿਆ ਸ਼ਾਨਦਾਰ ਵਿਊ ਹੈ ਯਾਰ ਆਹ, ਅਮੇਜ਼ਿੰਗ ਗੱਲਬਾਤ ਆ ਪੂਰੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਸੀ, ਆਪਣੇ ਇੱਕ ਸਾਈਡ ਇੱਧਰ ਬਿਲਕੁਲ ਪਹਾੜ ਰਹਿਣੇ ਆ ਤੇ ਇੱਧਰਲੀ ਸਾਈਡ ਲੇਕ ਰਹਿਣੀ ਆ ਤੇ ਵਧੀਆ ਗੱਲਬਾਤ ਆ ਪੂਰੀ। ਛੱਡ ਦੋ ਇੱਥੇ ਪਾਣੀ 'ਚ, ਛੱਡ ਦੇਣਾ। 1 ਕਿਲੋਮੀਟਰ ਅੱਗੇ ਜਾ ਕੇ ਇਹ ਰਸਤਾ ਬੰਦ ਹੋ ਜਾਂਦਾ ਗੱਡੀਆਂ ਵਾਲਿਆਂ ਵਾਸਤੇ, ਕਾਰਾਂ ਵਾਲਿਆਂ ਵਾਸਤੇ। ਉਹ ਤੋਂ ਬਾਅਦ ਸਿਰਫ ਆਪਾਂ ਪੈਦਲ ਚੱਲ ਸਕਦੇ ਹਾਂ ਤੇ ਜਾਂ ਸਾਈਕਲ ਤੇ ਜਾ ਸਕਦੇ ਹਾਂ। ਬੜਾ ਸੋਹਣਾ ਗਾਹਾਂ ਲੋਕੇਸ਼ਨ, ਬੜੀ ਸੋਹਣੀ ਗਾਹਾਂ ਅੱਗੇ ਪਿਆਰੀ ਆ। ਇੱਦਾਂ ਜਿਵੇਂ ਆਪਾਂ ਜਾ ਰਹੇ ਹਾਂ, ਇੱਦਾਂ ਹੀ ਗਾਹਾਂ ਉਹ ਹੋਣੇ ਆ, ਗੈਲਰੀ ਵਗੈਰਾ ਆਉਣੀਆਂ, ਬਹੁਤ ਪਿਆਰੀਆਂ ਪਿਆਰੀਆਂ ਲੋਕੇਸ਼ਨ ਆਉਣੀਆਂ। ਤੇ ਇੱਧਰ ਇਹ ਪਿੰਡ ਦਾ ਹੈਗਾ ਚਿਮੀਤੇਰੋ, ਇਹ ਹੈਗੀ ਹੈ ਜੀ, ਕੀ ਕਹਿੰਦੇ ਹੁੰਦੇ ਆਪਣੇ, ਸ਼ਮਸ਼ਾਨ ਘਾਟ। ਸੋਹਣਾ ਪਿੰਡ ਆ। ਇਹ ਪਲਾਨ ਸਾਡਾ ਉੱਦਾਂ ਹੀ ਬੈਠੇ ਬੈਠੇ ਬਣ ਗਿਆ, ਕਿਉਂਕਿ ਅੱਜ ਮੌਸਮ ਬਹੁਤ ਸੋਹਣਾ ਲੱਗਿਆ ਸੀ, ਧੁੱਪ ਨਿਕਲੀ ਹੋਈ ਸੀ। ਜਿੰਨੀ ਪਹਿਲਾਂ ਦੋ ਤਿੰਨ ਦਿਨ ਮੌਸਮ ਖਰਾਬ ਰਿਹਾ ਤੇ ਅੱਜ ਵਧੀਆ ਸੀ। ਅੱਜ ਯਾਨੀ ਕਿ ਪੂਰਾ ਪਾਸੇ ਯਾਤਰਾ ਕਰਨ ਵਾਲਾ ਸੀ, ਤੁਰਨੇ ਫਿਰਨੇ ਵਾਲਾ ਮੌਸਮ ਸੀ ਅੱਜ ਪੂਰਾ। ਨੀਚੇ ਆ ਕੇ ਵੀ ਆਹ ਥੋੜ੍ਹੀ ਜਿਹੀ ਪਾਰਕਿੰਗ ਆ ਉਰੇ ਆਹ, ਜੇ ਕਿਸਮਤ ਵਾਲੇ ਬੰਦਾ ਜਿਹਨੂੰ ਕਿਸੇ ਨੂੰ ਫ੍ਰੀ ਮਿਲ ਜਾਵੇ। ਉਹ ਤੋਂ ਬਾਅਦ ਗਾਹਾਂ ਪਾਗਾਮੈਂਤੋ ਆ ਸਾਰੀਆਂ, ਪਰ ਸਾਨੂੰ ਉੱਪਰੇ ਮਿਲ ਗਈ ਸੀ। ਉੱਪਰ ਜਾ ਕੇ ਲੱਗ ਗਈ ਆ, ਜਿੱਥੇ ਹੁਣ ਉੱਪਰ ਹੈ, ਇੱਥੇ ਘੁੰਮ ਕੇ ਆ ਕੇ ਥੱਲੇ ਆ ਗਏ ਆਪਾਂ। ਯਾਨੀ ਕਿ 500 ਮੀਟਰ ਜ਼ਿਆਦਾ ਪੈਂਦਾ।
ਪਾਪਾ, ਕਿੰਨੇ ਸੋਹਣੇ ਦਰਵਾਜ਼ੇ ਆ।
ਹਾਂ, ਕਿੱਥੇ?
ਉਹ ਪਿੱਛੇ।
ਹਾਂ ਪੁੱਤ, ਆਹ ਇੱਧਰ ਅਲੀਵਿਆਂ ਦੇ ਦਰਖਤ, ਅਲੀਵੇ ਲੱਗੇ ਹੋਏ ਆ, ਤਾਂ ਸੁੱਕ ਗਏ ਪਰ ਲੱਗੇ ਲੱਗੇ।
ਖਾ ਲਾ ਰਸਮ। ਲੋ ਜੀ, ਜੋਬਨ ਨੂੰ ਤਾਂ ਮਿਲ ਗਿਆ ਟੇਬਲ ਬੈਠਣ ਵਾਸਤੇ। ਤੇ ਪਿੱਛੇ ਆਹ ਘਰ ਆ ਲੇਕ ਦੇ ਬਿਲਕੁਲ ਫਰੰਟ ਤੇ। ਘਰਾਂ ਦੇ ਉੱਤੇ ਹੋਏ ਲੱਗੇ ਫੁੱਲ, ਬੂਟੇ, ਨਿੰਬੂ, ਸੰਗਤਰੇ ਤੇ ਥੱਲੇ ਰੰਗ ਬਰੰਗੀਆਂ ਗੱਡੀਆਂ। ਸਾਰਾ ਕੁਝ ਪਰਫੈਕਟ ਆ, ਸਾਰਾ ਕੁਝ ਵਧੀਆ। ਠਾਇਆ ਕਾਹਤੇ ਆ? ਵੀਡੀਓ ਬਣਾਉਣੀ ਸੀ ਮੈਂ ਉਹਦੀ। ਘਰਾਂ ਦੀ ਸ਼ੇਪ ਦੇਖੋ, ਘਰ ਇਹ ਇੱਕ ਦੂਜੇ ਦੇ ਵਿੱਚ ਫਸਾਏ ਪਏ ਆ, ਉੱਪਰ ਸੇ ਉੱਪਰ ਚੜ੍ਹੇ ਪਏ ਆ। ਬਹੁਤ ਪੁਰਾਣੇ ਘਰ ਆ ਇਹ। ਤੇ ਉੱਪਰ ਉਹ ਚਰਚ ਆ ਸਾਹਮਣੇ। ਪੂਰੇ ਐਨ ਇੱਕ ਦੂਜੇ ਦੇ ਵਿੱਚ ਫਸਵੇਂ ਘਰ ਆ। ਹੋਰ ਅੱਛਾ, ਤੈਨੂੰ ਕਿਤੇ ਖਾਣ ਲੱਗਿਆ ਉਹ, ਤੈਨੂੰ ਕੀ ਕਹਿੰਦਾ ਉਹ? ਲੋ ਜੀ, ਕਿਆ ਸ਼ਾਨਦਾਰ ਰਸਤੇ ਆ ਇਹ ਤੇ ਪਹਾੜ। ਲੋ ਜੀ, ਇੱਥੇ ਅੱਗੇ ਆ ਕੇ ਜਿਵੇਂ ਤੋਂ ਟ੍ਰਾਂਜ਼ਿਟ ਹੋ ਜਾਂਦੀ ਹੈ, ਇਹ ਤੋਂ ਅੱਗੇ ਸਿਰਫ ਪੈਦਲ ਹੀ ਚੱਲ ਸਕਦੇ ਆ। ਔਰ ਇਹ ਬੋਰਡ ਵੀ ਲਾਇਆ ਹੋਇਆ ਇਹਨਾਂ ਨੇ ਅੱਗੇ। ਤੇ ਲੋਕੇਸ਼ਨ ਬਾ ਕਮਾਲ ਆ ਬਾਈ, ਐਕਸੀਲੈਂਟ ਆ। ਠੀਕ ਹੈ। ਏ ਓ ਓ, ਆਹ ਬਹੁਤ ਘੈਂਟ ਚੀਜ਼ ਆ ਵੀ ਇੱਥੇ ਸਿਰਫ ਪੈਦਲ ਹੀ ਚੱਲ ਸਕਦੇ ਆ ਤੇ ਗੱਡੀ ਵਾਲੇ ਚੱਲ ਸਕਦੇ ਆ। ਗੈਲਰੀਆਂ ਬਣੀਆਂ ਹੋਈਆਂ ਪਹਾੜਾਂ ਨੂੰ ਕੱਟ ਕੱਟ ਕੇ ਰਸਤੇ ਬਣਾਏ ਹੋਏ ਆ। ਬੜੇ ਪਿਆਰੇ ਰਸਤੇ ਆ ਯਾਰ, ਅਮੇਜ਼ਿੰਗ। ਪਹਾੜ ਵੀ ਪੂਰੇ ਆ, ਮਿੱਟੀ ਵਾਲੇ ਨਹੀਂ ਹੈਗੇ, ਪੱਕੇ ਪਹਾੜ ਆ। ਅੱਜ ਪੁੱਤ ਓਏ। ਲੋ ਜੀ, ਇਹ ਸਾਈਡ ਕਰੇ ਪੈਦਲ ਚੱਲੋ ਤੇ ਇਹ ਸਾਈਡ ਸਾਈਕਲ ਵਾਲੇ। ਵਾਓ, ਵਿਊ ਪੁਆਇੰਟ ਬਣਾਇਆ ਹੋਇਆ ਇੱਕ ਤਰ੍ਹਾਂ ਦਾ। ਕਮਾਲ, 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 ਕਮਾਲ ਹੈ ਕੁਦਰਤ। ਅਮੇਜ਼ਿੰਗ ਚੀਜ਼ ਹੈ ਯਾਰ। ਲੋ ਜੀ, 1951 ਦੇ ਵਿੱਚ, 2/8/1951 ਦੇ ਵਿੱਚ ਆ ਬੰਦਾ ਮੋਟਰਸਾਈਕਲ ਨਾਲ ਐਕਸੀਡੈਂਟ ਹੋ ਗਿਆ ਸੀ, ਇੱਥੇ ਮਰ ਗਿਆ ਸੀ ਇਹ ਜਗ੍ਹਾ ਤੇ। ਆਹ ਨਾਲ ਰੱਖੇ ਹੋਏ ਵੀ ਆ, ਬਿਲਕੁਲ ਆਹੀ ਲੋਕੇਸ਼ਨ ਆ ਉਹ।
ਤੇ ਮਾਰ, ਚੜ੍ਹ ਤੇ ਮਾਰ।
ਥੱਕ ਜੂਗੇ, ਥੱਕ ਜੂਗੇ, ਤੁਰਨਾ ਵੀ ਹੈ ਫਿਰ। ਥੋੜ੍ਹੇ ਰਸਤੇ ਬਾਅਦ ਨਾ ਬਾਈ ਇਹਨਾਂ ਨੇ ਉਰੇ ਆਹ ਬਣਾਏ ਹੋਏ ਆ, ਆਹ ਪਾਰਕਿੰਗ ਟਾਈਪ ਜਿਹਾ। ਇੱਥੇ ਬੈਠ ਕੇ ਆਪਾਂ ਖਾ ਪੀ ਸਕਦੇ ਹਾਂ। ਤੇ ਹੁਣ ਇੱਥੇ ਆਪਾਂ ਖਾ ਪੀ ਰਹੇ ਹਾਂ। ਇੱਕ ਵਿਊ ਵੀ, ਜਿੱਥੇ ਵੀ ਆ ਵਿਊ ਪੁਆਇੰਟ ਤੇ ਲੱਗਦਾ ਨਾ, ਉੱਥੇ ਨਾ ਖੁੱਲ੍ਹੀ ਜਗ੍ਹਾ ਬਣਾਈ ਹੋਈ ਆ ਤੇ ਪੂਰੀ ਘੈਂਟ ਲੱਗਦੀ ਆ। ਤੇ ਸੂਰਜ ਐਨ ਪੂਰੀਆਂ ਕਿਰਨਾਂ ਛੱਡਦਾ ਹੋਇਆ ਆਪਣੀਆਂ। ਉੱਦਾਂ ਠੰਡ ਆ, ਮੌਸਮ ਸਾਫ਼ ਆ, ਪਰ ਹਵਾ ਚੱਲਦੀ ਠੰਡੀ ਠੰਡੀ। ਤੇ ਇੱਧਰ ਇੱਕ ਸਾਈਡ ਪਹਾੜ ਉੱਚੇ ਉੱਚੇ ਤੇ ਵਿੱਚ ਆ ਰਸਤਾ ਕੱਢਿਆ ਹੋਇਆ ਸੋਹਣਾ। ਬੜੀ ਕਮਾਲ ਦੀ ਲੋਕੇਸ਼ਨ ਹੈ ਯਾਰ, ਐਕਸੀਲੈਂਟ ਆ।
ਲੋ ਜੀ, ਘੜੇ ਨੂੰ ਹੱਥ ਲਾਇਆ, ਸਾਰਾ ਟੱਬਰ ਸਿਆਇਆ। ਹੁਣ ਇੱਥੇ ਟਾਈਮ ਖਰਾਬ ਕਰ ਰਹੇ ਆ ਬਸ। ਇਹਨਾਂ ਨੂੰ ਪਤਾ ਲੱਗ ਜਾਵੇ ਬੈਗ 'ਚ ਕਿਆ ਕਿਆ ਪਿਆ, ਜਦ ਤੱਕ ਉਹ ਸਾਰਾ ਕੁਝ ਨਿਬੜਦਾ ਨਹੀਂ ਨਾ, ਇਹਨਾਂ ਨੂੰ ਸ਼ਾਂਤੀ ਨਹੀਂ ਆਉਂਦੀ ਹੈਗੀ। ਛੋਟੀ ਜਿਹੀ ਢਿੱਡੀ ਇਹਨਾਂ ਦੀ, ਜਿਹੜੀ ਭਰਦੀ ਓ ਨਹੀਂ। ਚੱਲੀਏ ਬਾਈ ਹੁਣ?
ਨਹੀਂ, ਖਾਣ ਨੂੰ।
ਹਜੇ ਹੋਰ ਖਾਣਾ?
ਇੱਧਰੋਂ ਵੀ ਹੈਗਾ ਜੋ ਖਾਣਾ।
ਪੱਟ ਦੇ, ਚੜ੍ਹ ਜਾ ਉੱਪਰ ਇਹਦੇ। ਹੈਂ? ਨਹੀਂ, ਨਹੀਂ, ਟੁੱਟਦਾ ਨਹੀਂ। ਉਹ ਬਾਈ ਰਸਮਾ ਸਾਡਾ ਪਹਾੜ ਤੇ ਚੜ੍ਹ ਗਿਆ, ਬੱਲੇ, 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 ਬੱਲੇ। ਹਾਂ, ਚੱਲ ਆ ਜਾ ਹੁਣ, ਐਕਸ਼ਨ ਜੇ ਨਾ ਮਾਰੇ ਨੇ। ਹਾਂ, ਬਣਦੀ ਆ। ਪਰਛਾਵੇਂ ਦੇ ਵੀ ਕਹਿੰਦੇ ਭਾਈ ਵੀਡੀਓ ਲੈਣੀ ਆ।
Ciclopedonale Vello toline. Località Castello Ferroviario.
Ok, grazie. Pista cicla pedonale. ਵੀ ਸਾਈਕਲ ਵਾਲਿਆਂ ਤੇ ਤੁਰਨ ਵਾਲਿਆਂ ਵਾਸਤੇ ਟਰੈਕ ਆ ਸਿਰਫ ਇਹ। ਹਾਂ ਪੁੱਤ। ਹਾਂਜੀ, ਦੱਸੋ ਹੁਣ ਕੀ ਤਕਲੀਫ ਹੈ? ਘਰ ਨੂੰ ਜਾਣਾ? ਓਕੇ। ਓ, ਮੈਂ vinto ਹੋਇਆ।
ਮੈਂ।
ਤੂੰ ਹੀ vinto? ਬਰਾਬਰ ਆਏ ਆਪਾਂ ਫਿਰ।
ਨਹੀਂ।
ਲੋ ਜੀ, ਰਸਮ ਨਾਲ ਰੇਸ ਲਾਈ ਤੀ, ਰਸਮ vinto ਹੋ ਗਈ।
ਖਾਲੇ ਕਰ ਦੇ ਮੇਰੇ।
ਹਾਂ, ਜੋਬਨ ਆ ਜਾ, ਕਿਆ ਕਰਦਾ? ਚਲੋ। ਲੋ ਜੀ, ਜੋਬਨ vinto ਹੋ ਗਿਆ। ਓਹੋ। ਜਦੋਂ ਆਪਾਂ ਪੱਤਝੜ 'ਚ ਘੁੰਮਣ ਆਉਂਦੇ ਹਾਂ ਕਿਤੇ ਵੀ, ਤੇ ਬਹੁਤ ਵਧੀਆ ਲੱਗਦਾ, ਕਿਉਂਕਿ ਬਾਹਲੀ ਗਰਮੀ 'ਚ ਜੇ ਆਪਾਂ ਕਹੀਏ ਤੁਰ ਕੇ ਘੁੰਮ ਲਈਏ, ਤਾਂ ਉਹ ਵੀ ਘੁੰਮ ਨਹੀਂ ਹੁੰਦਾ ਹੈਗਾ ਇੰਨਾ। ਤੇ ਅਲੱਗ ਜਿਹਾ ਹੀ ਫੀਲ ਆਉਂਦਾ ਇੱਕ, ਤੇ ਅਲੱਗ ਜਿਹੇ ਵਿਊ ਬਣਦੇ ਆ, ਬਰਫ਼ ਪਈ ਵੀ ਹੁੰਦੀ ਪਹਾੜਾਂ ਦੇ ਦੂਰ ਦੂਰ ਤੱਕ, ਬੜਾ ਵਧੀਆ ਲੱਗਦਾ। ਤੇ ਮੇਨ ਜਾਣੀ ਕਿ ਵੀ ਇਹ ਮੌਸਮ ਬਹੁਤ ਵਧੀਆ ਤੁਰਨੇ ਫਿਰਨ ਵਾਸਤੇ, ਜਿਹੜਾ ਨਵੰਬਰ ਦਾ, ਇਹ ਦਸੰਬਰ ਤੱਕ ਵਧੀਆ ਲੱਗਦਾ ਇਹਦੇ ਵਿੱਚ ਘੁੰਮ ਫਿਰ ਕੇ, ਆਲਾ ਦੁਆਲਾ ਬੜਾ ਘੈਂਟ ਹੁੰਦਾ ਤੇ ਸ਼ਾਂਤ ਜਿਹਾ ਹੁੰਦਾ, ਇੰਨੇ ਲੋਕ ਵੀ ਨਹੀਂ ਹੁੰਦੇ ਬਾਹਲੇ ਤੇ ਵਧੀਆ ਲੱਗਦਾ। ਯਾਰ ਅੱਜ ਉੱਦਾਂ ਇਹ ਖੰਘ ਜ਼ੁਕਾਮ ਜਿਹਾ ਵੀ ਹੋਇਆ ਮੈਨੂੰ, ਬੋਲ ਵੀ ਭਾਰਾ ਭਾਰਾ ਜਿਹਾ ਹੋਇਆ ਵਾ। ਰਸਮ ਦੇਖ ਕੇ ਧਿਆਨ ਨਾਲ ਉਰਲੀ ਸਾਈਡ ਤੁਰਨਾ, ਪਰ ਜਿਹੜਾ ਸਾਈਕਲ ਵਾਲਿਆਂ ਵਾਸਤੇ ਆ। ਤੇ ਬਾਕੀ ਯਾਰ ਲੋਕੇਸ਼ਨ ਬੜੀ ਪਿਆਰੀ ਆ, ਟਰੈਕ ਬਹੁਤ ਲੰਬਾ ਇਹ, ਮੁੱਕਣੇ 'ਚ ਨਹੀਂ ਆਉਂਦਾ ਹੈਗਾ। ਅਸੀਂ ਤਾਂ ਹੁਣ ਅੱਕ ਵੀ ਗਏ ਵੀ ਕਦ ਮੁੱਕੇ ਇਹ। ਤੇ ਹੈਂ? ਇਸ ਟਾਈਮ ਜਿੱਥੇ ਆਪਾਂ ਜਾ ਰਹੇ ਹਾਂ, ਇੱਥੇ ਆ ਕੇ ਹੁਣ ਪਹਾੜ ਬਾਹਲੇ ਯੂਨੀਕ ਜਿਹੇ ਹੋ ਗਏ, ਬੜੇ ਖੜ੍ਹਵੇਂ ਜਿਹੇ ਪਹਾੜ ਆ ਤੇ ਸੋਹਣਾ ਵਿਊ ਬਣਦਾ ਇੱਥੇ। ਛੋਟੇ ਛੋਟੀਆਂ ਗੈਲਰੀਆਂ ਜਿਹੀਆਂ ਆਹ, ਕਮਾਲ ਦੀ ਗੱਲਬਾਤ ਆ। ਵਾਹ, ਅਮੇਜ਼ਿੰਗ ਯਾਰ। ਹੋਰ ਛੋਟੇ ਛੋਟੀਆਂ ਗੈਲਰੀਆਂ ਜਿਹੀਆਂ, ਪਹਾੜ ਕੱਟ ਕੇ ਬਣਾਏ ਹੋਏ, ਘੈਂਟ ਲੱਗਦਾ ਉਰੇ।
ਇੱਕ ਵਾਰ ਜ਼ਰੂਰ ਬਣਦਾ, ਜੇ ਕਿਸੇ ਨੇ ਆਹ ਪਾਸੇ ਤਾਂ ਨਹੀਂ ਕਰਿਆ ਨਾ, ਇੱਧਰ ਨੂੰ ਤੁਰ ਫਿਰ ਕੇ ਨਹੀਂ ਆਇਆ ਕੋਈ, ਜੇ ਕਿਸੇ ਨੇ ਨਹੀਂ ਦੇਖੀ ਆਹ ਲੋਕੇਸ਼ਨ, ਤਾਂ ਇੱਕ ਵਾਰ ਜ਼ਰੂਰ ਆਇਓ, ਤੁਹਾਨੂੰ ਵਧੀਆ ਲੱਗੂਗਾ ਪੂਰਾ, ਇਹਦੀ ਗਾਰੰਟੀ ਮੈਂ ਲੈਂਦਾ। ਬੜੀ ਘੈਂਟ ਲੋਕੇਸ਼ਨ ਆ।
ਉੱਥੇ ਸਾਈਕਲ ਨਾਲ ਜਾ ਸਕਦੇ ਆ।
ਲੋ ਜੀ, ਪਹਾੜਾਂ 'ਚੋਂ ਪਾਣੀ ਨਿਕਲ ਰਿਹਾ, ਪਤਾ ਨਹੀਂ ਆ ਕਿੱਧਰ ਰਿਹਾ ਪਰ ਇਹ।
ਉਹ ਆਉਂਦਾ ਉਹ।
ਉਹ ਦਰਖਤ 'ਚੋਂ ਨਿਕਲਦਾ ਲੱਗਦਾ ਹਨਾ। ਲੋ ਜੀ, ਆਹ ਗੈਲਰੀਆਂ ਨੇ ਨਾ ਮਨ ਛੂਹ ਲਿਆ ਸਾਡਾ। ਪਹਾੜ ਕੱਟ ਕੇ ਤੇ ਵਿੱਚ ਨੂੰ ਰਸਤੇ ਬਣਾਏ ਹੋਏ ਆ। ਕਿਸੇ ਟਾਈਮ ਇਸ ਤੇ ਪਰ ਗੱਡੀਆਂ ਚੱਲਦੀਆਂ ਹੁੰਦੀਆਂ ਨੇ ਪਹਿਲਾਂ, ਫਿਰ ਗੱਡੀਆਂ ਵਾਲਿਆਂ ਵਾਸਤੇ ਰਸਤਾ ਉੱਪਰ ਕੱਢਿਆ, ਆਹ ਰਸਤਾ ਬਾਅਦ ਚ ਪੈਦਲ ਵਾਲਿਆਂ ਵਾਸਤੇ ਕਰਤਾ। ਉਹ ਜਦੋਂ ਗੈਲਰੀ ਚੋਂ ਨਿਕਲਦੇ ਆ, ਇੱਕੇ ਦਮ ਬਾਹਰ ਵਿਊ ਐਦਾਂ ਦਾ ਮਿਲਦਾ ਆਪਾਂ ਨੂੰ ਸਾਹਮਣੇ ਫਿਰ। ਆ ਜਾਓ ਪੁੱਤ, ਆ ਜਾਓ, ਬਸ ਕਰੋ ਹੁਣ, ਬਹੁਤ ਜਾਣਾ ਅੱਗੇ ਅੱਗੇ। ਨਿਆਣਿਆਂ ਕਰਕੇ ਆ ਟਾਈਮ ਬਹੁਤ ਜ਼ਿਆਦਾ ਲੱਗ ਰਿਹਾ। ਇਹ ਖੇਡੇ ਪਏ ਰਹੇ ਨੇ ਵਿੱਚ ਕਿਸੇ ਨੇ।
ਇੱਧਰ ਵੀ ਪਾਣੀ।
ਚਾਓ, ਚਾਓ, ਚਾਓ। ਚਾਓ, ਚਾਓ, ਚਾਓ। ਓਹੋ। ਲੋ ਜੀ, ਮੈਂ ਬੱਚੇ ਪਹਿਲਾਂ ਭੇਜਤੇ ਤੇ ਇੱਧਰ ਨੂੰ, ਮੈਂ ਆਪ ਬਾਅਦ ਚ। ਕਿਲੋਮੀਟਰ ਭੱਜਿਆ ਹੋਣਾ ਮੈਂ, ਪਰ ਸਾਹ ਚੜ੍ਹ ਗਿਆ ਲਗਭਗ, ਬਹੁਤ ਔਖਾ। ਵੀਡੀਓ ਬਣ ਗਈ ਤੀ ਵਧੀਆ, ਦੇਖੂੰਗਾ ਬਾਅਦ ਚ। ਲੋ ਜੀ, ਅਸੀਂ ਇਹ ਟਰੈਕ ਪੂਰਾ ਨਹੀਂ ਕੀਤਾ ਹੈਗਾ, ਲਗਭਗ ਅਸੀਂ ਕਿਲੋ 1.5 ਕਿਲੋਮੀਟਰ ਪਹਿਲਾਂ ਹੀ ਮੁੜੇ ਵਾਪਸ, ਕਿਉਂਕਿ ਬੱਚੇ ਬਹੁਤ ਤੰਗ ਕਰਨ ਲੱਗ ਗਏ ਤੇ ਬੱਚੇ ਤੁਰਦੇ ਨਹੀਂ ਸੀ ਹੈਗੇ, ਇਸ ਕਰਕੇ। ਲੋਕ ਇਹ ਜਾ ਰਹੇ ਆ, ਅਸੀਂ ਵਾਪਸ ਹੀ ਚੱਲੇ ਪਾਤੇ। ਆਹ ਲੇਕ ਜ਼ੋਏ ਤੇ ਅਸੀਂ ਜਦ ਦੇ ਆਏ ਆ ਬਈ, ਇਹੋ ਜਿਹੇ ਮਰੇ ਹੋਏ ਦੇ ਪੋਸਟਰ ਬਹੁਤ ਦੇਖੇ ਅਸੀਂ। ਇਹ ਪਤਾ ਨਹੀਂ ਕਿਆ ਕਾਰਨ ਹੈ, ਜਾਂ ਤਾਂ ਉਰੇ ਖੜ੍ਹ ਕੇ ਛਾਲਾਂ ਛੂਲਾਂ ਮਾਰਦੇ ਹੋਣੇ ਥੱਲੇ ਨੂੰ, ਨਹਾਉਂਦੇ ਨੂੰਦੇ ਹੋਣੇ ਆ, ਕਿਉਂਕਿ ਜਿਹੜੇ ਗੋਰੇ ਐਕਸਪੈਰੀਮੈਂਟ ਬਹੁਤ ਕਰਦੇ, ਬਹੁਤ ਤਰ੍ਹਾਂ ਦੇ ਉਹ ਕਰਦੇ ਆ ਇਹ। ਤੇ ਕਈ ਵਾਰ ਵਿੱਚੇ ਰਹੇ ਨਾ ਗਾਦ ਗੂਦ ਚ ਫਸ ਜਾਂਦਾ ਬੰਦਾ ਤੇ ਬਾਹਰ ਬੰਦਾ ਨਿਕਲ ਨਹੀਂ ਪਾਉਂਦਾ ਫਿਰ। ਕਾਫੀ ਦੇਖੇ ਅਸੀਂ, ਪਹਿਲਾਂ ਵੀ ਦੇਖੇ ਆ। ਇਹੀ ਕਾਰਨ ਹੋ ਸਕਦਾ, ਹੋਰ ਤਾਂ ਕੀ ਹੋਣਾ।
ਲੋ ਜੀ, ਇਹ ਹੈਗੀ ਇੱਥੇ ਦੀ ਲਾਸਟ ਗੈਲਰੀ ਤੇ ਹੁਣ ਹਨੇਰਾ ਵੀ ਹੋ ਗਿਆ ਤੇ ਠੰਡ ਵੀ ਸਟਾਰਟ ਹੋ ਗਈ। ਇਸ ਤੋਂ ਪਹਿਲਾਂ ਠੰਡ ਹੋਰ ਜ਼ਿਆਦਾ ਪਵੇ, ਬੱਚੇ ਬਿਮਾਰ ਹੋਣ, ਇਸ ਤੋਂ ਪਹਿਲਾਂ ਆਪਾਂ ਗੱਡੀ ਕੋਲ ਪਹੁੰਚੀਏ, ਕਿਉਂਕਿ ਲੇਕ ਦੇ ਨਾਲ ਨਾਲ ਨਾ ਹਵਾ ਬਹੁਤ ਠੰਡੀ ਲੱਗਦੀ ਹੈ ਇੱਥੇ। ਇਹ ਮੇਨ ਕਾਰਨ ਹੈ ਕਿ ਇੱਥੇ ਜੋ ਗੈਲਰੀ ਚੋਂ ਬਾਹਰ ਨਿਕਲਦੇ ਆ ਨਾ, ਚਾਹੇ ਚਾਨਣ ਜਿਹਾ ਪੈਂਦਾ, ਬੜਾ ਪਿਆਰਾ ਲੱਗਦਾ ਉਹ। ਤੇ ਉਧਰ ਸੂਰਜ ਵੀ ਹੁਣ ਡੁੱਬਣ ਦੀ ਤਿਆਰੀ ਦੇ ਵਿੱਚ ਆ ਪੂਰਾ। ਲੋ ਜੀ, ਕੁੱਲ ਮਿਲਾ ਕੇ ਸਾਰਾ ਕੁਝ ਵਧੀਆ ਰਿਹਾ। ਅਸੀਂ ਖਾਧਾ ਪੀਤਾ ਉਹਦਾ ਘੱਟ ਆ, ਕਿਉਂਕਿ ਤੁਰਨਾ ਜਦੋਂ ਫਿਰ ਖਾਣਾ ਪੀਣਾ ਘੱਟ ਚਾਹੀਦਾ। ਸਾਰੀ ਫੈਮਿਲੀ ਵਧੀਆ ਰਹੀ ਉੱਦਾਂ, ਸਾਰੇ ਤੁਰੇ ਫਿਰੇ। ਬੱਚੇ ਐਂਡ ਜਾ ਕੇ ਥੋੜ੍ਹੇ ਥੱਕ ਗਏ ਤੇ ਉਹਨਾਂ ਨੂੰ ਫਿਰ ਗੋਦੀ ਗੋਦੀ ਚੱਕਣਾ ਪੈਂਦਾ। ਯਾਨੀ ਕੁੱਲ ਮਿਲਾ ਕੇ ਐਨ ਵਧੀਆ ਰਿਹਾ। ਤਕਰੀਬਨ ਅਸੀਂ 8-9 ਕਿਲੋਮੀਟਰ ਤੁਰ ਲਏ ਅੱਜ ਤੇ ਵਧੀਆ ਰਿਹਾ ਸਾਰਾ ਅੱਜ ਦਾ ਸਾਡਾ ਸਫ਼ਰ ਇਹ। ਪੱਤੇ ਜਾਣੀ ਕਿ ਰਸਤੇ 'ਚ ਬਹੁਤ ਡਿੱਗੇ ਹੋਏ, ਕਿਉਂਕਿ ਪੱਤਝੜ ਦਾ ਮੌਸਮ ਚੱਲਦਾ। ਇੱਧਰ ਨਾਲ ਨਾਲ ਲੇਕ ਆਪਣੀ। ਤੇ ਯਾਰ ਗੈਲਰੀਆਂ ਦਾ ਵਿਊ ਬਾਕੀ ਬਹੁਤ ਸ਼ਾਨਦਾਰ ਆ, ਵੱਖਰਾ। ਦੋ ਤਿੰਨ ਚੀਜ਼ਾਂ ਦਾ ਕੰਬੀਨੇਸ਼ਨ ਬਹੁਤ ਵਧੀਆ ਹੋਇਆ ਹੋਇਆ ਇੱਥੇ, ਪਾਣੀ ਦਾ ਤੇ ਨਾਲ ਆਹ ਸੜਕ ਦਾ ਤੇ ਨਾਲ ਆਹ ਮਾਊਂਟੇਨ ਪਹਾੜਾਂ ਦਾ ਤੇ ਉੱਧਰ ਉੱਚੇ ਪਹਾੜਾਂ ਦੇ ਉੱਤੇ ਪਈ ਹੋਈ ਬਰਫ਼ ਦਾ ਤੇ ਨਾਲ ਸੂਰਜ ਦਾ, ਜਿਹਨੇ ਆਪਣਾ ਅੱਜ ਪੂਰਾ ਸਾਥ ਦਿੱਤਾ, ਪੂਰਾ ਖਿੜਿਆ ਰਿਹਾ ਅੱਜ ਸਾਰਾ ਦਿਨ। ਲੋ ਜੀ, ਕਿਆ ਸ਼ਾਨਦਾਰ ਘਰ ਪਾਏ ਹੋਏ ਨੇ ਆ, ਬਿਲਕੁਲ ਲੇਕ ਦੇ ਨਾਲ ਨਾਲ ਹੈ ਨਾ, ਬੜੇ ਪਿਆਰੇ ਸੋਹਣੇ ਲੱਗ ਰਹੇ ਆ। ਉਹ ਤੇਰੀਆਂ ਮੇਰੀਆਂ ਗੱਲਾਂ ਤੇ ਨਾਲ ਪਾਣੀ ਦੀਆਂ ਛੱਲਾਂ, ਓ ਯਾਰਾ ਕਿਆ ਹੀ ਬਾਤਾਂ ਨੇ। ਤੇਰੀਆਂ ਮੇਰੀਆਂ ਗੱਲਾਂ ਤੇ ਨਾਲ ਪਾਣੀ ਦੀਆਂ ਛੱਲਾਂ, ਕਿਆ ਹੀ ਬਾਤਾਂ ਨੇ।
ਬਾਕੀ ਜੇ ਕਿਸੇ ਮੇਰੇ ਵੀਰ ਭਾਈ ਨੇ ਗੱਡੀ ਰਾਹੀਂ ਨਹੀਂ ਆਉਣਾ, ਜੇ ਗੱਡੀ ਰਾਹੀਂ ਆਉਂਗਾ ਤਾਂ ਬੈਸਟ ਆ ਉੱਦਾਂ। ਵੈਸੇ ਟ੍ਰੇਨ ਵੀ ਆਉਂਦੀ ਇੱਥੇ ਤੱਕ, ਬਰੇਸ਼ੀਆ ਤੋਂ ਟ੍ਰੇਨ ਚੱਲਦੀ ਆ ਤੇ ਇਹਨਾਂ ਪਿੰਡਾਂ 'ਚ ਘੁੰਮਦੀ ਹੋਈ ਆਉਂਦੀ ਆ ਉਹ ਵੀ। ਆਉਣ ਜਾਣ ਦੇ ਲਈ ਘੰਟੇ ਘੰਟੇ ਬਾਅਦ ਸਰਵਿਸ ਹੈਗੀ ਉਹਦੀ ਵੀ, ਜੇ ਕਿਸੇ ਨੇ ਆਉਣਾ, ਪਰ ਆਉਂਦੀ ਬਰੇਸ਼ੀਆ ਤੋਂ ਆ, ਇੱਧਰ ਬੈਰਗਮੋ ਸਾਈਡ ਤੋਂ ਨਹੀਂ ਆਉਂਦੀ ਹੈਗੀ। ਬਰੇਸ਼ੀਆ ਸਿੱਧਾ, ਵੇਲੋ ਇੱਧਰ ਨੂੰ ਆਹ ਜਿਹੜਾ ਰੋਡ ਆ, ਆਹ ਸਿੱਧਾ ਰੋਡ ਲੰਘ ਜਾਂਦਾ ਤੇ ਆਪਣੇ ਆਹ ਰੋਡ ਮੁੜ ਕੇ ਤੇ ਆਹ ਸਿੱਧਾ ਗਾਹਾਂ ਪਿੰਡ ਇੱਧਰ, ਉਹ ਨੀਚੇ ਜਾ ਕੇ। ਲੋ ਜੀ, ਆਹ ਵਾਲੀ ਟ੍ਰੇਨ ਆ, ਇਹ ਬਰੇਸ਼ੀਆ ਤੋਂ ਆਉਂਦੀ ਆ, ਯਾਨੀ ਕਿ 40-45 ਕੁ ਮਿੰਟ ਲੱਗਦੇ ਆ। ਤਕਰੀਬਨ 4 ਕੁ ਯੂਰੋ ਟਿਕਟ ਆਉਂਦੀ ਹੈ, 4, 4.5 ਯੂਰੋ। ਕਿਆ ਮੈਂ ਲਾਉਣਾ। ਚਲੋ ਜੀ, ਗੱਡੀ ਕੋਲ ਆ ਕੇ ਦੁਬਾਰੇ ਜਾ ਕੇ ਖੋਲਤਾ। ਵਧੀਆ ਲੱਗਿਆ। ਆਜੋ ਭਾਜੀ, ਆਜੋ, ਆਜੋ, ਆਜੋ। ਲੋ ਜੀ, ਘੁੰਮ ਫਿਰ ਆਏ, ਪਸੀਆ ਤੱਕ ਆਏ, ਘਰੇ ਆ ਕੇ ਵੜੇ ਆ ਹੁਣ। ਹਾਂ। ਕਿੱਧਰ ਆ ਗਿਆ? ਓ, ਹਟ ਜਾ, ਹਟ ਜਾ, ਹਟ ਜਾ। ਛੱਡ, ਖੜ ਜਾ, ਓਏ, ਓਏ। ਲੋ ਜੀ, ਘਰੇ ਆ ਗਏ, ਆਉਂਦੇ ਸਾਰ ਬੱਚਿਆਂ ਨੇ ਰੌਲਾ ਪਾ ਲਿਆ ਸੈਂਡਵਿਚਾਂ ਨੂੰ। ਆਲੂ ਪਏ ਤੇ ਉਬਾਲੇ ਹੋਏ, ਸੈਂਡਵਿਚ ਚੱਲ ਰਹੇ ਇੱਧਰ ਅਮਰੀਕਨ ਬ੍ਰੈਡਾਂ ਨਾਲ, ਤੇ ਇੱਧਰ ਮਾੜਾ ਜਿਹਾ ਲਾਇਆ ਹੋਇਆ ਪੋਲੋ ਆਪਾਂ ਨੇ, ਸਪਿਦੀਨੀ। ਲਾਉਣੀ ਗਰਮ ਹੋਣੀ ਅਮਨ, ਲਾਈ ਵੀ ਹੈ। ਲੋ ਜੀ, ਲਾਗੋ ਤੇ ਘੁੰਮੇ, ਪਸੀਆ ਤਾਂ ਕਰਿਆ ਏ, ਆ ਕੇ ਹੁਣ ਸੈਂਡਵਿਚਾਂ ਨੂੰ ਦੇ ਰਹੇ ਹਾਂ ਗੇੜਾ ਪੂਰਾ। ਓਏ, ਇੱਧਰ ਆ ਖੁਦਾ। ਕਿਹਦਾ ਉਹ ਤੇਰੇ ਕੋਲ ਦਾ? ਬਸ ਕਰ, ਇਹ ਖੇਡਣ ਵਾਸਤੇ ਨਹੀਂ ਆਏ, ਖਾਣ ਵਾਸਤੇ ਆਏ।
ਖੇਡਣ ਵਾਸਤੇ ਆ।
ਲੋ ਜੀ, ਰੋਟੀ ਪਾਣੀ ਆਪਾਂ ਨੇ ਖਾ ਲਿਆ, ਵਿਹਲੇ ਹੋ ਗਏ ਤੇ ਹੁਣ ਕੋਈ ਟੀਵੀ ਟੂਵੀ ਦੇਖਦੇ ਘੜੀ।
ਦੰਦ ਦੇਖਿਓ।
ਦੰਦ ਦਿਖਾ ਦੇ ਲੈ। ਤੇ ਹੁਣ ਪਿੱਛੇ ਹੋ ਜਾ।
ਚਿੱਟੇ।
ਤੇ ਬਾਈ, ਬਹੁਤ ਸੋਹਣੀ ਥਾਂ ਸੀ। ਤੇ ਜੇ ਲੱਗਿਆ ਕਰੇ ਟਾਈਮ, ਜੇ ਨੇੜੇ ਤੇੜੇ ਰਹਿੰਦੇ ਹੋ ਤਾਂ ਜ਼ਰੂਰ ਦੇਖ ਕੇ ਆਇਓ, ਪਾਸੇ ਯਾਤਰਾ ਕਰਕੇ ਆਇਓ।
ਸ਼ੇਅਰ ਕਰੋ ਤੇ ਬਾਏ ਬਾਏ।
ਹਾਂ, ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ।
ਤੇ ਸ਼ੇਅਰ ਕਰੋ। Bye bye.
Bye bye bye.